ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੈਗੀ ਬਣਾਵਾਂਗੇ। ਆ ਦੋ ਪੈਕਟ ਮੈਗੀ ਦੇ ਹੈ ਤੇ ਆਪਾਂ ਇਹਨਾਂ ਨੂੰ ਕੱਟ ਕੇ ਮੈਗੀ ਕੱਢ ਲਾਂਗੇ। ਤੇ ਮੈਗੀ ਆਪਾਂ ਕੱਢ ਲਈ। ਤੇ ਆ ਦੋ ਪੁੜੀਆਂ ਮਸਾਲੇ ਦੀਆਂ ਇਹ ਆਪਾਂ ਪਾਵਾਂਗੇ। ਤੇ ਆ ਗਾਜਰ ਆਪਾਂ ਚੀਰ ਕੇ ਰੱਖ ਲਈ ਹੈ, ਸ਼ਿਮਲਾ ਮਿਰਚ ਚੀਰ ਕੇ ਰੱਖ ਲਈ, ਗੰਢਾ ਵੀ ਚੀਰ ਕੇ ਰੱਖ ਲਿਆ, ਟਮਾਟਰ ਵੀ ਚੀਰ ਕੇ ਰੱਖ ਲਿਆ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ ਫਿਰ ਆਪਾਂ ਗੰਢਾ ਟਮਾਟਰ ਪਾਵਾਂਗੇ। ਲਓ, ਤੇਲ ਗਰਮ ਹੋ ਗਿਆ, ਆਪਾਂ ਗੰਢਾ ਪਾਵਾਂਗੇ। ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾਵਾਂਗੇ, ਨਾਲ ਹੀ ਗਾਜਰ ਪਾਵਾਂਗੇ। ਹੁਣ ਆਪਾਂ ਟਮਾਟਰ ਵੀ ਪਾ ਦਿਆਂਗੇ।
ਇਹਨਾਂ ਨੂੰ ਆਪਾਂ 2-3 ਮਿੰਟ ਭੁੰਨਾਂਗੇ, ਫਿਰ ਆਪਾਂ ਇਹ 'ਚ ਲੂਣ ਮਿਰਚ ਪਾਵਾਂਗੇ। ਹੁਣ ਮਸਾਲਾ, ਗੰਢਾ ਟਮਾਟਰ ਭੁੱਜ ਗਏ, ਆਪਾਂ ਲੂਣ ਮਿਰਚ ਪਾਵਾਂਗੇ ਥੋੜ੍ਹਾ ਥੋੜ੍ਹਾ। ਲੂਣ, ਮਿਰਚ, ਥੋੜ੍ਹੀ ਜਿਹੀ ਹਲਦੀ। ਹੁਣ ਆਪਾਂ maggi masala ਵੀ ਪਾਵਾਂਗੇ ਵਿੱਚ ਹੀ। ਦੋਨੇ ਪੁੜੀਆਂ ਪਾਵਾਂਗੇ ਆਪਾਂ। ਹੁਣ ਇਹਨੂੰ ਆਪਾਂ ਮਿੰਟ ਕੁ ਸੇਕ ਲਵਾ ਕੇ ਫਿਰ ਆਪਾਂ ਪਾਣੀ ਪਾਵਾਂਗੇ। ਲਓ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ, 2-3 ਮਿੰਟ ਹੋ ਗਏ ਮਸਾਲਾ ਪਾਏ ਨੂੰ, ਤੇ ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਇਕੱਠਾ ਹੀ ਪਾ ਦਿਆਂਗੇ। ਜਦੋਂ ਪਾਣੀ ਗਰਮ ਹੋ ਗਿਆ ਫਿਰ ਆਪਾਂ ਮੈਗੀ ਪਾਵਾਂਗੇ। ਅੱਧਾ ਗਲਾਸ ਪਾਣੀ ਦਾ ਹੋਰ ਪਾਵਾਂਗੇ। ਉੱਤੋਂ ਢੱਕ ਦਿਆਂਗੇ ਕਰਾਂ। ਲਓ, ਪਾਣੀ ਆਪਣਾ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਮੈਗੀ ਪਾਵਾਂਗੇ। ਹੁਣ ਉੱਤੋਂ ਘੇਰਾ ਢੱਕ ਦਿਆਂਗੇ। ਮੈਗੀ ਆਪਣੀ ਬਣੀ ਜਾਂਦੀ ਏ, ਪਾਣੀ ਹਜੇ ਵਿੱਚ। ਜਦੋਂ ਪਾਣੀ ਜਮਾਂ ਸੁੱਕ ਗਿਆ ਫਿਰ ਆਪਾਂ ਲਾਹ ਲਾਂਗੇ।
ਹਜੇ 2-3 ਮਿੰਟ ਲੱਗਣਗੇ ਪਾਣੀ ਸੁੱਕਣ ਤੇ। ਤੇ ਨਾਲੇ ਇਹ ਗਾਜਰਾਂ ਜਿਹੜੀਆਂ ਪਾਈਆਂ ਥੋੜ੍ਹੀਆਂ ਕਰੜੀਆਂ ਹੁੰਦੀਆਂ, ਇਹ ਰਿੱਝ ਜਾਣਗੀਆਂ ਤਾਂ ਆਪਾਂ ਢੱਕ ਦਿਆਂਗੇ। ਮੈਗੀ ਆਪਣੀ ਬਣ ਗਈ ਹੈ, ਹੁਣ ਆਪਾਂ ਲਾਵਾਂਗੇ। ਪਾਣੀ ਪੂਣੀ ਸਾਰਾ ਸੁੱਕ ਗਿਆ ਤੇ ਗਾਜਰਾਂ ਵੀ ਰਿੱਝ ਗਈਆਂ, ਤੇ ਹੁਣ ਆਪਾਂ ਲਾਹ ਲਾਂਗੇ। ਥੋੜ੍ਹੀ ਥੋੜ੍ਹੀ ਥੱਲੇ ਵੀ ਲੱਗ ਗਈ ਹੈ। ਹੁਣ ਆਪਾਂ ਪਲੇਟ 'ਚ ਪਾਵਾਂਗੇ। ਮੈਗੀ ਬਹੁਤ ਵਧੀਆ ਬਣੀ ਹੈ ਗਾਜਰਾਂ ਪਾ ਕੇ। ਦੇਖੋ ਕਿੱਡੀ ਵਧੀਆ ਬਣੀ ਹੈ ਮੈਗੀ ਆਪਣੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।